ਉਹ ਮੁੰਡੇ ਦੇ ਸਾਹਮਣੇ ਸੰਦ ਅੜਾਇਆ ਉਹਨੇ, ਇਹਨੇ ਗੋਲੀ ਚਲਾਣੀ ਗਾੜੀ। ਆ ਲੜ ਪਏ ਬਾਅਦ ਹੱਥੋਂ ਪਾਈ ਉਹ। ਉਹ ਸਰਦਾਰ ਕੱਢਣ ਦੇ।
ਉਹ ਪਿਸਤੌਲ ਕੱਢਣਾ, ਉਹ ਲੋਡ ਕਰਨ ਦਿਆ।
ਇੱਕ ਮਿੰਟ।
ਉਹ ਲੋਡ ਕਰੂਗਾ।
ਕਰਤੀ ਲੋਡ ਨੇ।
ਹਾਂ।
ਇਹ ਉਹ ਵੇਖੋ।
ਹੁਣ ਲੋਡ ਕੇ ਗੋਲੀ ਉਹ ਕਹਿੰਦੇ ਰੋਕਣ ਵੀ ਦੇ ਹਲੇ।
ਉਹ ਭਰਨ ਦਿਆ ਗੋਲੀ, ਵੇਖੋ। ਉਹਨੂੰ ਫੜਿਆ ਜਾ ਕੇ ਤਾਂ ਕਰ, ਉਹਨੇ ਤਾਂ ਕਰਕੇ ਗੋਲੀ ਚਲਾਉਣੀ।
ਹੁਣ ਉਹ ਗੋਲੀ ਗੋਲੀ ਚਲਾਊਗਾ।
ਇਹ ਉਹ ਵੇਖੋ, ਇਹ ਉਹ ਵੇਖੋ।
ਇਹ ਆ ਗਿਆ, ਉਹਨੇ ਚਲਾਣੀ ਆ ਤੇ ਉਹ ਚਲਾਊਗਾ।
ਗੋਲੀ ਚਲਾਤੀ ਇਹਨੇ।
ਉਹ ਚਲਾਤੀ, ਉਹ ਚਲਾਤੀ।
ਠੀਕ ਹੈ ਜੀ। ਆ ਜਿਹੜਾ ਸਰਦਾਰ ਮੁੰਡਾ ਵਾ, ਇਹਨੇ ਬਾਅਦ ਚ ਫੇਰ ਆ ਕੇ ਸੰਦ ਫੜਨਾ।
ਆ ਗਈ, ਆ ਗਈ, ਆ ਗਈ, ਉਹ ਗੱਡੀ ਆ ਗਈ। ਉਹ ਗੱਡੀ ਆ ਗਈ।
ਆਹ ਵੇਖੋ, ਉਹ ਸਰਦਾਰ ਆ ਸਰਦਾਰ।
ਕੰਮ ਇਹ ਹੁੰਦਾ।
ਉਹ ਸੜਕੋਂ ਪਾਰ ਚਲ ਗਏ ਬਾਅਦ ਚੋਂ।
ਭੱਜ ਗਏ?
ਨਹੀਂ, ਫੇਰ ਉਹਨਾਂ ਨੇ, ਉਹਨੇ ਉੱਥੇ ਆ ਕੇ ਗੋਲੀ ਚਲਾਉਣੀ ਫਿਰ। ਉਹਨੇ ਕਹਿਣਾ ਮੈਂ ਚਲਾਵਾਂ ਗੋਲੀ, ਮੁੰਡਾ ਕਹਿੰਦਾ ਮਾਰ ਗੋਲੀ ਫਿਰ। ਸਰਦਾਰ ਨੇ ਇੱਥੋਂ ਆ ਕੇ ਸੰਦ ਚੁੱਕਣਾ, ਇੱਥੇ ਡਿੱਗਾ ਸੰਦ ਉਹਦਾ।
ਆ ਡਿੱਗਾ ਵਾ ਮੇਰੇ ਖਿਆਲ ਨਾਲ।
ਹਾਂ, ਇੱਥੋਂ ਆ ਕੇ ਉਹਨੇ ਸੰਦ ਚੁੱਕਣਾ ਹੁਣ। ਇਹ ਉਹ ਆ ਗਿਆ, ਇਹ ਉਹ ਚੁੱਕ ਲਿਆ ਸੰਦ। ਉਹ ਵੇਖੋ, ਇਹ ਉਹ ਵੇਖੋ।
ਹਾਂ, ਆਹੋ।
ਉਹ ਸੰਦ ਭਰਨ ਦਿਆ ਨਾ। ਉਹ ਵੇਖੋ, ਉਹ ਵੇਖੋ, ਇਹ ਉਹ ਵੇਖੋ। ਉਹ ਮੁੰਡਾ ਆਇਆ, ਕਹਿੰਦਾ ਮਾਰ ਸੰਦ, ਗੋਲੀ ਮਾਰ, ਭੱਜ ਗਏ ਬਾਅਦ ਚੋਂ। ਸਾਰੀ ਆਈ ਰਿਕਾਰਡਿੰਗ ਵਿੱਚ। ਇੱਥੋਂ ਵੀ ਕੱਢਿਆ, ਇੱਥੇ ਵੀ ਕੱਢਿਆ ਨਾ ਦੱਬ 'ਚ ਸੰਦ ਇੱਥੇ।
ਜੀ, ਅਸੀਂ ਤੇ ਡਿਊਟੀ ਆਏ ਸੀ, ਸਾਨੂੰ ਪਤਾ ਲੱਗਾ ਕਿ ਮੁੰਡੇ ਦੋ ਤਿੰਨ ਆਪਸ ਵਿੱਚ ਗੁੱਥਮ ਗੁੱਥਾ ਹੋਏ ਆ ਤੇ ਉਸ ਗੱਲ ਨੂੰ ਲੈ ਕੇ ਤੇ ਅਸੀਂ ਜਿਹੜਾ ਵਾ ਉਹਨਾਂ ਦਾ ਦੇਖ ਰਹੇ ਹਾਂ। ਉਹਨਾਂ ਦਾ ਇੱਕ ਨੇ ਸਾਨੂੰ ਇਤਲਾਹ ਦਿੱਤੀ ਹੈ, ਦੂਜਿਆਂ ਨੂੰ ਰਾਉਂਡ ਅਪ ਕਰਕੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਕਰਾਂਗੇ।